ਮੈਂ ਪਹਿਲਾ ਪਹਿਲਾ ਪੰਜਾਬ ਦਾ ਲੀਡਰ ਵੇਖਿਆ, ਮੇਰੀ ਗੱਲ ਧਿਆਨ ਨਾਲ ਸੁਣਿਓ, ਮੈਂ ਪੰਜਾਬ ਦਾ ਪਹਿਲਾ ਲੀਡਰ ਸੁਨੀਲ ਜਾਖੜ, ਮੈਂ ਵੀ ਉਹ ਇੰਟਰਵਿਊ ਸੁਣੀ ਜਿਹੜੀ ਇਹ ਗੱਲ ਕਰਨ ਡਿਆ। ਮੈਂ ਪਹਿਲਾ ਉਹ ਲੀਡਰ ਵੇਖਿਆ ਜਿਹੜਾ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਲਈ ਕਦੀ ਨਹੀਂ ਬੋਲਦਾ, ਜਿਹਨੂੰ ਹਮੇਸ਼ਾ ਅਕਾਲੀ ਦਲ ਦੀ ਚਿੰਤਾ ਰਹਿੰਦੀ ਹੈ ਕਿ ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ। ਉਹ ਜਾਖੜ ਸਾਹਿਬ, ਤੁਹਾਨੂੰ ਪ੍ਰਧਾਨ ਬਣਾਇਆ ਬੀਜੇਪੀ ਵਾਲਿਆਂ ਨੇ, ਕਦੀ ਆਪਣੇ ਮੂੰਹੋਂ ਇਹ ਵੀ ਕਿਹਾ ਕਰੋ ਕਿ ਪੰਜਾਬ 'ਚ ਬੀਜੇਪੀ ਮਜ਼ਬੂਤ ਹੋਣੀ ਚਾਹੀਦੀ ਹੈ। ਉਹ ਕਹਿੰਦੇ, ਨਾ ਜੀ, ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ। ਇਹ ਤੇ ਉਹਨਾਂ ਦੀ ਪੋਲੀਟੀਕਲ ਸੋਚ ਦਾ ਜਨਾਜ਼ਾ ਹੈ ਕਿ ਉਹ ਆ ਕਿਸ ਪਾਰਟੀ ਦੇ ਪ੍ਰਧਾਨ ਨੇ ਤੇ ਮਜ਼ਬੂਤੀ ਕਿਸ ਪਾਰਟੀ ਦੀ ਮੰਗਦੇ ਆ। ਇਸ ਵੇਲੇ ਪੀਐਮ ਤੋਂ ਬੈਠੇ ਆ ਮੋਦੀ ਜੀ। ਇਹ ਕਹਿਣ ਨੂੰ ਆਪਾਂ ਲਾਗੂ ਵਿਰੋਧੀਆਂ ਦੇ ਹੋਊਗਾ, ਇਹ ਕਹਿਣ ਨੂੰ ਆ, ਲਾਗੂ ਜਦੋਂ ਹੋਊਗਾ ਇਹ ਵਿਰੋਧੀਆਂ ਦੇ ਕਰਨਗੇ। ਜਿੱਦਾਂ ਮੈਂ ਤੁਹਾਨੂੰ ਦੱਸਿਆ ਹੀ ਆ ਕਿ ਸਤਿੰਦਰ ਜੈਨ ਜੀ ਨੂੰ ਦੋ ਸਾਲ ਜੇਲ੍ਹ 'ਚ ਰੱਖ ਕੇ ਜਾ ਰਹੇ, ਕਿੱਡੇ ਵੱਡੇ ਜ਼ਿੰਮੇਵਾਰ ਬੰਦੇ ਨੂੰ ਦੋ ਸਾਲ ਬਾਅਦ ਸੀਬੀਆਈ ਨੇ ਕਹਿ ਦਿੱਤਾ ਜੀ ਇਹਨਾਂ ਦੇ ਖਿਲਾਫ ਕੋਈ ਸਬੂਤ ਨਹੀਂ। ਇਹ ਕੀ ਆ ਜੀ? ਇਦਾਂ ਦੇ ਇਹ ਇਹ ਕਾਨੂੰਨ ਹੋਣਗੇ, ਚੁੱਕ ਕੇ ਕਿ ਮੁੱਖ ਮੰਤਰੀ ਨੂੰ, ਵਿਰੋਧੀ ਧਿਰ ਵਾਲੇ ਨੂੰ ਅੰਦਰ ਦੇ ਦੇਣਗੇ, ਕਿਸੇ ਨੂੰ ਹੋਰ ਨੂੰ ਅੰਦਰ ਦੇ ਕੇ ਮੁੜ ਕੇ ਦੋ ਤਿੰਨ ਮਹੀਨੇ ਬਾਅਦ ਕਹਿ ਦੇਣਗੇ ਜੀ ਕੋਈ ਸਬੂਤ ਨਹੀਂ, ਅਗਲੇ ਦਾ ਕੈਰੀਅਰ ਖਤਮ ਕਰਤਾ। ਇਹ ਕਹਿਣ
ਧਾਲੀਵਾਲ ਜੀ, ਕੁਝ ਬੀਜੇਪੀ ਲੀਡਰਸ ਨਾਲ ਅਸੀਂ ਗੱਲ ਕਰ ਰਹੇ ਸੀ, ਉਹ ਕਹਿੰਦੇ ਕਿ ਇਸ ਕਰਕੇ ਵੀ ਕਰ ਰਹੇ ਆ ਕਿਉਂਕਿ ਕੇਂਦਰ ਦੀ ਸਕੀਮਾਂ ਹੁੰਦੀਆਂ, ਪੇਸਟ ਜਿਹੜਾ ਹੈਗਾ ਉਹ ਪ- ਪੰਜਾਬ ਸਰਕਾਰ ਦਾ ਲਾ ਦਿੱਤਾ ਜਾਂਦਾ ਹੈ ਤੇ ਉਹ ਸਕੀਮਾਂ ਜਿਹੜੀਆਂ ਦਿਖਾ ਦਿੱਤੀਆਂ ਜਾਂਦੀਆਂ ਕਿ ਪੰਜਾਬ ਸਰਕਾਰ ਲਾਗੂ ਕਰਾ ਰਹੀ ਹੈ ਜੀ, ਪੰਜਾਬ ਸਰਕਾਰ।
ਜਿਹੜੀ ਜਿਹੜਾ ਜਿਹੜਾ ਅਸੀਂ ਪੇਸਟ ਜੇ ਅਸੀਂ ਕਹਿੰਦੇ ਹਾਂ, ਪਹਿਲੀ ਗੱਲ ਤੇ ਇਦਾਂ ਦੀ ਗੱਲ ਨਹੀਂ।
ਇਸ ਕਰਕੇ ਅਸੀਂ ਦਿਖਾ ਰਹੇ ਹਾਂ ਕਿ
ਦੂਜੀ ਗੱਲ ਹੈ, ਜਿਹੜਾ ਸਟੇਟਾਂ ਨੂੰ ਪੈਸਾ ਆ ਰਿਹਾ ਉਹ ਸਭ ਜੀਐਸਟੀ ਦਾ ਆ ਰਿਹਾ, ਸਾਡੀ ਜੀਐਸਟੀ ਦਾ ਆ ਰਿਹਾ। ਅਸੀਂ ਹਰ ਮਹੀਨੇ ਭਰਦੇ ਹਾਂ, ਅਸੀਂ ਟੈਕਸ ਦਿੰਦੇ ਹਾਂ। ਪੈਸਾ ਕੋਈ ਉੱਥੋਂ ਬੀਜੇਪੀ ਦੇ ਦਫ਼ਤਰ ਤੋਂ ਥੋੜਾ ਆ ਰਿਹਾ, ਸਾਡਾ ਭੇਜਿਆ ਪੈਸਾ ਆ ਰਿਹਾ ਸਰ। ਪੈਸਾ ਬੀਜੇਪੀ ਵਾਲੇ ਆਪਣੇ ਦਫ਼ਤਰ ਭੇਜਦੇ ਆ? ਕੇਂਦਰ ਸਰਕਾਰ ਤੋਂ ਪੈਸਾ ਆ ਰਿਹਾ ਤੇ ਸਾਡਾ ਜਾਂਦਾ ਇੱਥੋਂ, ਸਾਡਾ ਹੀ ਪੈਸਾ ਵਾਪਸ ਆਉਂਦਾ, ਸਾਡਾ ਪੈਸਾ ਹੀ ਆ ਕੇ ਲੋਕਾਂ ਲਈ ਲਾਗੂ ਹੁੰਦਾ। ਸਮਝੇ ਕਿ ਨਹੀਂ ਗੱਲ? ਇਸ ਕਰਕੇ ਇਦਾਂ ਦੀ ਕੋਈ ਗੱਲ ਨਹੀਂ ਗੀ। ਕੇਂਦਰ ਸਰਕਾਰ ਦੀਆਂ ਸਕੀਮਾਂ ਜੇ ਲਾਗੂ ਕਰਨੀਆਂ ਤੇ ਸਟੇਟ ਗਵਰਨਮੈਂਟਾਂ ਦੇ ਰਾਹੀਂ ਕੇਂਦਰ ਸਰਕਾਰ ਕਰੇ, ਨਾ ਕਿ ਪੰਜਾਬ ਦੇ ਵਿੱਚ ਬੀਜੇਪੀ ਦੇ ਵਰਕਰ ਜਾ ਕੇ ਕੈਂਪ ਲਾਉਣ। ਕਿਸੇ ਨੂੰ ਕੈਂਪ ਲਾ ਕੇ ਕੀ ਅਧਿਕਾਰ ਹੈ ਜੀ? ਕਿਸੇ ਦੇ ਬੈਂਕ ਦੀ ਬੈਂਕ ਦੀ ਜਾਣਕਾਰੀ ਲੈ ਰਹੇ, ਆਧਾਰ ਕਾਰਡ ਲੈ ਰਹੇ।